ਜੇ ਨਾ ਬਸ ਤੇਰਾ ਛਾਲ ਮਾਰਿਆ ਤਾਂ ਉਹਦੇ ਜੇ ਪੈਟਰੋਲ ਪਾ ਲੇਗਾ ਬਾਈ ਗੱਲੇ ਹੀ ਤੋਂ ਨੇ।
ਵਾਟਰ ਬਾਕਸ ਆ ਜਿਹੜਾ, ਵਾਟਰ ਬਾਕਸ ਵੀ ਡਿੱਗਣ ਵਾਲਾਗਾ। ਜਿਹੜਾ ਵਿਅਕਤੀ ਆ ਜਿਹੜਾ ਉੱਪਰ ਬੈਠਾਗਾ ਨਿਰੰਜਨ ਸਿੰਘ, ਉਹਨੇ ਵੀ ਕਿਹਾਗਾ ਵੀ ਪੈਟਰੋਲ ਪਾ ਕੇ ਉਹ ਉੱਤੋਂ ਛਾਲ ਮਾਰ ਜੂਗਾ ਜੇ ਉਹਦਾ ਮਸਲਾ ਹੱਲ ਨਾ ਹੋਇਆ।
ਕਹਿੰਦੇ ਏਡੀਸੀ ਸਾਡਾ, ਡੀਡੀਪੀ ਸਾਡਾ, ਬੀਡੀਓ ਸਾਡਾ, ਸਾਰੇ ਅਫਸਰ ਸਾਡੇ, ਤੂੰ ਜੋ ਮਰਜ਼ੀ ਕਰ ਲਾ, ਅਸੀਂ ਤੇਰਾ ਕੁਛ ਨਹੀਂ ਹੋਣ ਦਿੰਦੇ, ਤੈਨੂੰ ਚੋਣ ਨਹੀਂ ਲੜ ਦਿੰਦੇ ਸੀ।
ਹਾਂ, ਕਿਹਨੇ ਕਟਾਏ ਆ, ਕੌਣ?
ਇਹ ਜੀ ਇੱਕ ਤਾਂ ਸੈਕਟਰੀ ਆ ਨਾਲ ਵਾਲਾ, ਇੱਕ ਬੀਡੀਓ ਹੈਗਾ, ਇੱਕ ਸਾਡਾ ਸੰਮਤੀ ਦਾ ਹੈਗਾ ਕਿਹੜਾ ਪਟਵਾਰੀ ਉਹ ਹੈਗਾ, ਇੱਕ ਇਹ ਮੁੰਡਾ ਹੈਗਾ ਚੋਣ ਲੜਦਾ ਤੋਤੀ ਇਹ ਹੈਗਾ।
ਹੂੰ ਪਹਿਲਾਂ ਇਹ ਰਿਜ਼ਰਵ ਸੀਗਾ ਤੁਹਾਡਾ?
ਆ ਪਹਿਲਾਂ ਰਿਜ਼ਰਵ ਸੀ ਜੀ, ਇਹਨਾਂ ਨੇ ਜ਼ੋਰ ਨਾਲ ਜਲਨ ਕਰਵਾ ਲਈ ਜੀ।
ਪਟਵਾਰੀ ਆ ਇੱਕ ਸੰਮਤੀ ਪਟਵਾਰੀ, ਉਹਨੇ ਉਹਦੇ ਸਾਈਨ ਨਾ ਕਰੇ, ਜੋ ਜਾਇਆ ਕਰੀਏ ਕਰਾਉਣ ਕਿਤੇ ਕੋਠੇ ਤੇ ਲੁਕ ਜਾ ਕਰੇ, ਕਿਤੇ ਕਿੱਥੇ ਲੁਕ ਜਾ ਕਰੇ।
ਸਾਰਾ ਪਿੰਡ ਇਹਦੇ ਨਾਲ। ਉਹ ਬੰਦਾ ਤਿੰਨ ਮਹੀਨਿਆਂ ਤੋਂ ਇੱਥੇ ਆਇਆ, ਉਹਨੂੰ ਕੋਈ ਜਾਣਦਾ ਨਹੀਂ, ਉਹਨੂੰ ਕਿਸੇ ਨੇ ਆਖਿਆ ਨਹੀਂ ਵੀ ਖੜਾ ਹੋ। ਉਹ ਐਮਐਲਏ ਪੰਡੋਰੀ ਤੇ ਇਹ ਸਰਕਾਰ ਨੇ ਖੜਾ ਕਰਿਆ ਵੀ ਤੈਨੂੰ ਬਿਨਾਂ ਵੋਟਾਂ ਤੋਂ ਜਿੱਤਿਆ ਮੈਂ। ਇਹ ਧੱਕਾ ਨਾ ਕਾਂਗਰਸ 'ਚ ਹੋਇਆ, ਨਾ ਅਕਾਲੀਆਂ ਨੇ ਕਰਿਆ। ਇਹ ਪਹਿਲੀ ਵਾਰ ਇਹ ਆਪ ਸਰਕਾਰ ਧੱਕਾ ਕਰ ਰਹੀ ਆ ਲੋਕਾਂ ਨੂੰ।
ਮੁੱਖ ਮੰਤਰੀ ਦਾ ਕਹਿੰਦੇ ਆਮ ਲੋਕਾਂ ਦੀ ਸਰਕਾਰ ਹੈ।
ਆਮ ਨਹੀਂ ਜੀ, ਇਹ ਖਾਸ ਲੋਕਾਂ ਦੀ ਸਰਕਾਰ ਆ, ਆਮ ਦੀ ਨਹੀਂ।
ਮੰਗਲਵਾਰ ਨੂੰ ਅਸੀਂ ਕਾਗਜ਼ ਭਰੇ ਸੀ, ਉਹਦੇ ਕਹਿੰਦੇ ਤੁਹਾਡੇ ਕਾਗਜ਼ ਜਮਾਂ ਸਹੀ ਆਗੇ। ਕੱਲ ਕਹਿੰਦੇ ਤੁਹਾਡੇ ਕਾਗਜ਼ ਰੱਦ ਕਰਤੇ ਆਗੇ।
ਜਦੋਂ ਦੇ ਤੁਸੀਂ ਟੈਂਕੀ ਤੇ ਚੜ੍ਹੇ ਹੋ, ਪ੍ਰਸ਼ਾਸਨ ਨੇ ਤੁਹਾਨੂੰ ਲਾਹੁਣ ਦੀ ਕੋਸ਼ਿਸ਼ ਨਹੀਂ ਕਰੀ?
ਕੋਈ ਨਹੀਂ ਜੀ ਆਇਆ, ਉਹ ਕਹਿੰਦੇ ਸਾਡੀ ਸਰਕਾਰ ਆ, ਮੁੰਡਾ ਕਹਿੰਦਾ ਇੱਥੇ ਕੋਈ ਨਹੀਂ ਕਦੇ ਪੁੱਛਦਾ ਇੱਥੇ।
ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ। ਇਸ ਵਕਤ ਅਸੀਂ ਮੌਜੂਦ ਹਾਂ ਹਲਕਾ ਮਹਿਲ ਕਲਾਂ ਦੇ ਪਿੰਡ ਚੀਮਾ। ਚੀਮਾ ਇਹ ਲਾਸਟ ਪਿੰਡ ਆ, ਪਰ ਇੱਥੇ ਇੱਕ ਵਿਅਕਤੀ ਨਾਮਜ਼ਦਗੀ ਰੱਦ ਹੋਣ ਨੂੰ ਲੈ ਕੇ ਸਵੇਰ ਦਾ ਟੈਂਕੀ ਤੇ ਚੜਿਆ ਹੋਇਆਗਾ ਤੇ ਹੱਥ ਦੇ ਵਿੱਚ ਉਹਦੇ ਪੈਟਰੋਲ ਦੀ ਬੋਤਲ ਆ। ਕੀ ਆ ਸਾਰਾ ਮਾਮਲਾ, ਉਹ ਬਾਈ ਤੋਂ ਵੀ ਪੁੱਛਾਂਗੇ। ਪਰ ਹਾਲਾਂਕਿ ਜੇ ਸਾਰੇ ਪੰਜਾਬ ਦੀ ਅਸੀਂ ਗੱਲ ਕਰਦੇ ਹਾਂ, ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ, ਨਾਮਜ਼ਦਗੀ ਭਰਨ ਨੂੰ ਲੈ ਕੇ ਪਹਿਲਾਂ ਰੌਲੇ ਸੀ ਤੇ ਹੁਣ ਜਦੋਂ ਸਕੂਟਨਿੰਗ ਦਾ ਟਾਈਮ ਆਇਆ, ਜਾਣੀ ਕਿ ਪੇਪਰਾਂ ਦੀ ਜਦੋਂ ਤਫਤੀਸ਼ ਹੋਈ ਆ, ਪੇਪਰ ਚੈੱਕ ਹੋਏ ਆ ਤੇ ਉਹਦੇ ਵਿੱਚ ਕਈ ਖਾਮੀਆਂ ਪਾਈਆਂ ਗਈਆਂ ਗੀਆਂ। ਸੋ ਇਹਨਾਂ ਨੇ ਵੀ ਆਪਦਾ ਨਾਮਜ਼ਦਗੀ ਪੇਪਰ ਭਰਿਆ ਸੀਗਾ, ਉਹਦੇ ਵਿੱਚ ਕਈ ਖਾਮੀਆਂ ਪਾਈਆਂ ਗਈਆਂ। ਕੀ ਖਾਮੀਆਂ ਪਾਈਆਂ ਗਈਆਂ, ਕਿਉਂ ਪਾਈਆਂ ਗਈਆਂ ਤੇ ਇਹਨਾਂ ਨੂੰ ਕੀ ਇਤਰਾਜ਼ ਆ, ਉਹ ਜਾਣਦੇ ਆ। ਬਾਈ ਜੀ, ਤੁਹਾਡਾ ਨਾਮ ਕੀ ਹੈ ਜੀ ਤੇ ਕੀ ਮਾਮਲਾ ਹੋਇਆ ਬਾਈ, ਤੁਸੀਂ ਚੜੇ ਹੋਏ ਹੋ ਟੈਂਕੀ ਤੇ?
ਨਿਰੰਜਨ ਸਿੰਘ ਆ ਜੀ। ਮਾਮਲਾ ਵੀਰ ਜੀ ਗੱਲ ਇਹ ਆ, ਮੈਂ ਬਲਾਕ ਸੰਮਤੀ ਮੈਂਬਰ ਆ ਮੌਜੂਦਾ ਚੀਮਿਆਂ ਦਾ, ਤੇ ਮੈਂ ਸਰਪੰਚੀ ਦੇ ਕਰਕੇ ਭਰੀ ਸੀ ਆਜ਼ਾਦ ਉਮੀਦਵਾਰ ਦੇ ਜਮਾ, ਤੇ ਸਾਰੇ ਮੈਨੂੰ ਉਹਨਾਂ ਨੇ ਸੈਕਟਰੀ ਨੇ ਵੀ ਮੈਨੂੰ ਸਾਈਨ ਕਰਤੇ, ਸੰਮਤੀ ਪਟਵਾਰੀ ਸਾਈਨ ਕਰਤੇ, ਵੀਡੀਓ ਨੇ ਵੀ ਸਾਈਨ ਕਰਤੇ, ਪੰਜਾਬ ਦਾ ਸਾਈਨ ਕਰਤੇ, ਮੈਨੂੰ ਇੰਨੀ ਕੱਟ ਕੇ ਦੇਤੀ, ਜਮਾ ਕਰਾ ਦੀ ਰਸੀਦ ਵੀ ਮੈਨੂੰ ਦੇਤੀ, ਸੌ ਰੁਪਏ ਮੈਥੋਂ ਲੈ ਲਿਆ ਉਹਨਾਂ ਨੇ।
ਜੀ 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 ਹਾਂ ਜੀ।
ਕੱਲ ਮੈਨੂੰ ਕਹਿੰਦੇ ਸ਼ਾਮ ਨੂੰ ਮੈਂਬਰ ਕਿੱਥੇ? ਮੈਂ ਜੀ ਮੈਂ ਘਰੇ ਆ।
ਜੀ ਜੀ
ਕਹਿੰਦੇ ਸਾਡੇ ਕੋਲੇ ਆ ਕੇ ਜਾ ਤੂੰ। ਮੈਂ ਚਲਾ ਗਿਆ, ਦੋ ਕੁ ਜਾਣੇ ਆਏ ਸੀ, ਦੋ ਜਣੇ ਗਏ, ਮੈਨੂੰ ਕਹਿੰਦੇ ਵੀ ਤੇਰੇ ਫੀਡਟ ਦੇ ਮੈਨੂੰ।
ਜੀ ਜੀ ਹਾਂ ਹਾਂ
ਮੈਂ ਫੀਡ ਵੀ ਦੇ ਕੇ ਆਇਆ ਜੀ ਬਣਾ ਕੇ ਭਦੌੜ ਤੋਂ। ਕਹਿੰਦੇ ਕੜਾਥਰੇ ਨੇ ਕਹਿੰਦੇ ਤੇਰਾ ਜੱਟ ਕੱਚ ਕਰਤੇ ਸਾਰੇ ਜੀ ਅਸੀਂ, ਕਹਿੰਦੇ ਤੂੰ ਚੋਣ ਨਹੀਂ ਲੜ ਸਕਦਾ।
ਹਾਂ ਹਾਂ।
ਬਸ ਆਹ ਗੱਲ ਆ ਜੀ।
ਤੇ ਇਹ ਕਿਹਨੇ ਕਟਾਏ ਆ, ਕੌਣ?
ਇਹ ਜੀ ਇੱਕ ਤਾਂ ਸੈਕਟਰੀ ਆ ਨਾਲ ਰਲਿਆ, ਇੱਕ ਬੀਡੀਓ ਹੈਗਾ, ਇੱਕ ਸਾਡਾ ਸੰਮਤੀ ਦਾ ਹੈਗਾ ਕਿਹੜਾ ਪਟਵਾਰੀ ਉਹ ਹੈਗਾ, ਇੱਕ ਇਹ ਮੁੰਡਾ ਹੈਗਾ ਚੋਣ ਲੜਦਾ ਤੋਤੀ ਇਹ ਹੈਗਾ।
ਹਾਂ, ਹੂੰ। ਤੇ ਤੁਸੀਂ ਇਹ ਪਹਿਲਾਂ ਇਹ ਵੀ ਦੱਸਿਆ ਜਾ ਰਿਹਾ ਵੀ ਪਹਿਲਾਂ ਇਹ ਰਿਜ਼ਰਵ ਸੀਗਾ ਤੁਹਾਡਾ?
ਹਾਂ, ਪਹਿਲਾਂ ਰਿਜ਼ਰਵ ਸੀ ਜੀ, ਇਹਨਾਂ ਨੇ ਜ਼ੋਰ ਨਾਲ ਜਲਨ ਕਰਵਾ ਲਈ ਜੀ।
ਹਾਂ ਜੀ।
ਠੀਕ ਹੈ ਨਾ ਜੀ?
ਹਾਂ, ਤੇ ਹੁਣ ਸਵੇਰ ਦੀ ਤੁਸੀਂ ਕਿਸੇ ਨਾਲ ਗੱਲਬਾਤ ਕਰੀ ਆ?
ਬਸ ਇਹ ਅਸੀਂ ਜੀ ਐਸਡੀ ਨੂੰ ਕੱਲ੍ਹ ਮਿਲੇ ਆ, ਵੀਡੀਓ ਸਾਹਿਬ ਨੂੰ ਵੀਡੀਓ ਕਹਿੰਦਾ ਮੈਂ ਮੈਥੋਂ ਤੋਂ ਮੈਂ ਨਹੀਂ ਕੁਝ ਕਰ ਸਕਦਾ, ਮੇਰਾ ਹੱਥ ਕੱਢਿਆ।
ਹਾਂ
ਕਹਿੰਦਾ ਬਾਈ ਜੋ ਤੂੰ ਮਰਜ਼ੀ ਕਰ ਲੈ, ਕਿੱਥੇ ਮਰਜ਼ੀ ਤੁਰਿਆ ਫਿਰ, ਕਿੱਥੇ ਮਰਜ਼ੀ ਜਾ, ਅਸੀਂ ਤੂੰ ਤੇਰਾ ਕੈਂਸਲ ਕਰਤੇ ਤਾਂ ਕਰਤੇ।
ਹਾਂ ਹੂੰ
ਅੱਜ ਵੀ ਮੈਂ ਪੂਰਾ ਖਬੜਿਆ ਉੱਥੇ, ਕਹਿੰਦੇ ਤੇਰੇ ਕੈਂਸਲ ਹੋ ਗਏ, ਬਸ ਹੋ ਗਏ, ਤੂੰ ਜੋ ਮਰਜ਼ੀ ਕਰ ਲੈ ਸੀ ਬਸ।
ਹਾਂ ਹਾਂ। ਤੁਹਾਨੂੰ ਕੀ ਲੱਗਦਾ ਜੇ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਨਾਲ ਧੱਕਾ ਹੋ ਰਿਹਾ, ਕੌਣ ਕਰ ਰਿਹਾ ਧੱਕਾ?
ਇਹ ਧੱਕਾ ਜੀ ਸਰਕਾਰ ਵੀ ਨਾਲ ਰਲ ਗਈ ਜੀ ਹੁਣ ਤਾਂ।
ਹਾਂ
ਬੀਡੀਓ ਗਾ, ਸੈਕਟਰੀ ਆ, ਸਾਡਾ ਸੰਮਤੀ ਦਾ ਪਟਵਾਰੀ ਆ, ਜੇ ਮੁੰਡੇ ਆ ਜੀ।
ਹੂੰ
ਸੰਮਤੀ ਕਿਹੜਾ ਪਟਵਾਰੀ ਆ ਜੀ, ਉਹਦੀ ਮੇਰੇ ਕੋਲ ਰਿਕਾਰਡਿੰਗ ਆ, ਮੈਨੂੰ ਰਾਤ ਨੂੰ ਫੋਨ ਲਾਈ ਗਏ, ਕਹਿੰਦਾ ਸਾਡਾ ਕੰਮ ਤੂੰ ਕਰ ਦੇ, ਮਤਾ ਪਾ ਦੇ ਤੂੰ। ਉਹਦੀ ਸੰਮਤੀ ਦੀ ਕਿਹੜਾ ਪਟਵਾਰੀ ਰੱਖਿਆ ਹੁੰਦਾ ਸਾਡਾ, ਉਹਨੇ ਕਿਸੇ ਤੋਂ ਰਫਸਤ ਲੈਤੀ ਸੀ, ਉਹ ਫੜਿਆ ਗਿਆ ਜੀ, ਵਿਜੀਲੈਂਸ ਨੇ ਫੜਾਤਾ ਜੀ ਕਿਸੇ ਨੂੰ ਉਹਨੂੰ।
ਹੂੰ ਜੀ। ਹਾਂ
ਉਹ ਕਿਹੜਾ ਫੜਿਆ ਗਿਆ, ਉਹ ਉੱਥੋਂ ਲੱਗਦਾ ਜੀ, ਅਸੀਂ ਲੈ ਗਏ ਉੱਥੋਂ, ਉਹ ਕਿਤੋਂ ਲੈ ਗਿਆ ਜੀ ਉਹ। ਹੁਣ ਕੋਈ ਜੇਲ੍ਹ ਤੋਂ ਬਾਹਰ ਆ ਗਿਆ, ਕਹਿੰਦਾ ਵੀ ਤੁਸੀਂ ਮਤਾ ਪਾ ਕੇ ਦਿਓ ਤੁਸੀਂ ਮੇਰੇ ਕੋਲ। ਹਾਈ ਕੋਰਟ ਨੇ ਹੁਣ ਚਿੱਠੀ ਭੇਜਤੀ, ਲੈਟਰ ਭੇਜਤਾ ਜੀ।
ਜੀ।
ਅਸੀਂ ਕੌਣ ਨਹੀਂ ਮਤਾ ਪਾਉਣ ਵਾਲੇ?
ਹਾਂ।
ਮੈਨੂੰ ਗੱਲ ਕਰੇ ਤੂੰ ਚੇਅਰਮੈਨ ਤੋਂ ਸਾਈਨ ਕਰਵਾ ਦੇ, ਇਧਰ ਤੇਰਾ ਕੰਮ ਕਰ ਦਿੰਦੇ ਆ ਤੇ ਉਧਰ ਤੂੰ ਸਾਡਾ ਕੰਮ ਕਰ ਦੇ ਬਸ।
ਹੂੰ। ਪਟਵਾਰੀ ਦਾ ਕੀ ਨਾਮ ਆ?
ਅੰਮ੍ਰਿਤਪਾਲ ਆ ਜੀ।
ਜੀ। ਤੇ ਹਾਂ ਹਾਂ
ਉਹ ਕਹਿੰਦਾ ਵੀਡੀਓ ਵੀ ਸਾਡਾ, ਏਡੀਸੀ ਵੀ ਸਾਡਾ, ਡੀਡੀਪੀ ਵੀ ਸਾਡਾ, ਡੀਸੀ ਵੀ ਸਾਡਾ।
ਹਾਂ। ਹੁਣ ਜਦੋਂ ਦੇ ਤੁਸੀਂ ਟੈਂਕੀ ਤੇ ਚੜ੍ਹੇ ਹੋ, ਪ੍ਰਸ਼ਾਸਨ ਨੇ ਤੁਹਾਨੂੰ ਲਾਹੁਣ ਦੀ ਕੋਸ਼ਿਸ਼ ਨਹੀਂ ਕਰੀ?
ਕੋਈ ਨਹੀਂ ਜੀ ਆਇਆ। ਉਹ ਕਹਿੰਦੇ ਸਾਡੀ ਸਰਕਾਰ ਆ, ਮੁੰਡਾ ਕਹਿੰਦਾ ਇੱਥੇ ਕੋਈ ਨਹੀਂ ਕਦੇ ਪੁੱਛਦਾ ਇੱਥੇ।
ਕਿਹੜਾ ਮੁੰਡਾ ਕਹਿੰਦਾ?
ਇਹ ਤੋਤੀ ਸਿੰਘ ਜੀ। ਲੈ ਸੈਕਟਰੀ ਨੇ ਮੈਨੂੰ ਕਿਹਾ, ਲੈ ਅੰਮ੍ਰਿਤਪਾਲ ਨੇ ਵੀਡੀਓ ਕਹਿੰਦਾ ਕੁਛ ਨਹੀਂ ਤੂੰ ਕਰ ਸਕਦਾ, ਕਿੱਥੇ ਮਰਜ਼ੀ ਚੜ ਜਾ।
ਹਾਂ
ਉਹ ਮੈਂ ਕਹਿੰਦਾ ਤੂੰ ਟ੍ਰੇਨ ਥੱਲੇ ਆ ਜਾ, ਤੇਰਾ ਕੁਛ ਵੀ ਨਹੀਂ ਬਣਦਾ ਬਸ।
ਹਾਂ। ਨਹੀਂ, ਪ੍ਰਸ਼ਾਸਨ ਨੇ ਤੁਹਾਨੂੰ ਅਪੀਲ ਨਹੀਂ ਕਰੀ ਜਿਵੇਂ ਆਪਾਂ ਦੇਖ ਰਹੇ ਹਾਂ ਆ ਵੀ ਡਿੱਗਣ ਵਾਲਾ ਗਾ ਤੁਹਾਡਾ?
ਕੋਈ ਨਹੀਂ ਜੀ ਆਇਆ ਇੱਥੇ। ਉਹਦਾ ਕਹਿੰਦੇ ਤੂੰ ਜੋ ਮਰਜ਼ੀ ਕਰ ਲੈ ਸੀ, ਵੀਡੀਓ ਸਾਹਿਬ ਨੇ ਮੈਨੂੰ ਸਿੱਧੀ ਕਰਤਾ, ਕਹਿੰਦਾ ਜੋ ਮਰਜ਼ੀ ਕਰ ਲੈ ਤੂੰ।
ਹਾਂ, ਹੁਣ ਜੇ ਫਿਰ ਤੁਹਾਡਾ ਹੱਲ ਨਾ ਹੋਇਆ ਫਿਰ?
ਹਾਲ ਤਾਂ ਬਸ ਇਹੀ ਹੈ ਬਈ ਜੀ, ਜੇ ਨਾ ਬਸ ਜੇ ਛਾਲ ਮਾਰੇਗਾ ਤਾਂ ਉਹਦੇ ਜੇ ਪੈਟਰੋਲ ਪਾ ਲੇਗਾ ਬਾਈ, ਗੱਲੇ ਹੀ ਦੋ ਨੇ। ਇਹ ਚਾਰ ਬੰਦੇ ਨੂੰ ਫੜਿਓ ਜੀ, ਚਾਰ ਬੰਦੇ ਨਾ। ਇੱਕ ਨਾ ਜੀ ਬੀੜਗੋ, ਇੱਕ ਸੈਕਟਰੀ ਚਰਨਜੀਤ ਸਿੰਘ ਆ, ਇੱਕ ਅੰਮ੍ਰਿਤਪਾਲ ਖੜੇ ਸੰਮਤੀ ਪਟਵਾਰੀ, ਇੱਕ ਮੁੰਡਾ ਤੋਤੀ ਆ।
ਹੂੰ ਹੂੰ
ਬਸ ਚਾਰ ਬੰਦਿਆਂ ਦਾ ਤੁਸੀਂ ਉਸ ਤੋਂ ਬਾਅਦ ਤੁਸੀਂ ਜ਼ਿੰਮੇਦਾਰ ਹੋ ਬਸ, ਜੇ ਮੇਰਾ ਹੱਲ ਕੋਈ ਨਾ ਹੋਇਆ ਅੱਜ।
ਹਾਂ। ਨਹੀਂ ਨਹੀਂ, ਤੁਸੀਂ ਪ੍ਰਸ਼ਾਸਨ ਨੂੰ ਕਹਤਾ ਵੀ ਜੇ ਹੱਲ ਨਾ ਹੋਇਆ?
ਆਏ ਮੈਂ ਅੱਜ ਕੋਈ ਨਹੀਂ ਜੀ ਆਇਆ ਉਹਨਾਂ ਨੂੰ ਮੈਂ
ਨਹੀਂ, ਜਿਹੜੇ ਉਹ ਪੁਲਿਸ ਵਾਲੇ ਉਹ ਖੜੇ ਆ ਸੜਕ ਤੇ,
ਉਹ ਤਾਂ ਇੱਥੇ ਆਈ ਨਹੀਂ ਜੀ, ਉਹ ਨਹੀਂ ਇੱਥੇ ਕੋਈ ਆਇਆ ਸਾਡੇ ਕੋਲੇ, ਉਹ ਤਾਂ ਉੱਥੇ ਖੜਿਆ ਵਾ ਚਾਹ ਪੀ ਕੇ ਉੱਧਰ ਉੱਥੇ, ਇੱਥੇ ਨਹੀਂ ਕੋਈ ਆਇਆ।
ਇੱਥੇ ਅੰਦਰ ਕੋਈ ਨਹੀਂ ਆਇਆ? ਨਹੀਂ, ਉਹਨਾਂ ਨੂੰ ਇਹ ਤਾਂ ਪਤਾ ਹੋਊ ਵੀ ਵਾਟਰ ਬਾਕਸ ਵੀ ਡਿੱਗਣ ਵਾਲਾ ਗਾ।
ਭਾਈ ਉਹ ਤਾਂ ਆਇਆ ਮਾੜਾ ਜਿਹਾ ਦੂਰੋਂ ਵੀਡੀਓ ਬਣਾ ਕੇ ਵਾਪਸ ਮੁੜ ਗਏ, ਉਦੋਂ ਬਾਅਦ ਤਾਂ ਕੋਈ ਅੰਦਰ ਹੀ ਨਹੀਂ ਵੜਿਆ।
ਹੈ ਹਾਂ,
ਵੀਰੇ ਉਹ ਪਿਆ
ਬਾਹਰ ਖੜੇ ਆ,
ਹਾਂ,
ਮੌਜਾਂ ਨਾਲ ਖੜੇ ਨੇ ਉੱਥੇ, ਕੋਈ ਨਹੀਂ
ਬਾਹਰ ਹੀ ਖੜੇ ਆ, ਬਾਹਰ ਖੜੇ ਆ।
ਬਾਹਰ ਹੀ ਖੜੇ ਆ ਬਾਈ, ਇੱਕ ਵੀ ਬੰਦਾ ਨਹੀਂ ਆਇਆ ਸਾਡੇ ਕੋਲੇ ਯਾਰ।
ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਵੀ ਦਿੰਦੇ ਆ ਵੀ ਵਾਟਰ ਬਾਕਸ ਆ ਜਿਹੜਾ, ਵਾਟਰ ਬਾਕਸ ਵੀ ਡਿੱਗਣ ਵਾਲਾ ਗਾ। ਸੋ ਜਿਹੜਾ ਵਿਅਕਤੀ ਆ ਜਿਹੜਾ ਉੱਪਰ ਬੈਠਾ ਗਾ ਨਿਰੰਜਨ ਸਿੰਘ, ਉਹਨੇ ਵੀ ਕਿਹਾ ਹੈਗਾ ਵੀ ਪੈਟਰੋਲ ਪਾ ਕੇ ਉਹ ਉੱਤੋਂ ਛਾਲ ਮਾਰ ਜੂਗਾ ਜੇ ਉਹਦਾ ਮਸਲਾ ਹੱਲ ਨਾ ਹੋਇਆ। ਆ ਪਿੰਡ ਵਾਸੀਆਂ ਨੂੰ ਵੀ ਪੁੱਛਦੇ ਆ ਅਸਲ 'ਚ ਬਈ ਰੌਲਾ ਕੀ ਆ ਇਹ?
ਰੌਲਾ ਤਾਂ ਬਾਈ ਸਰਪੰਚੀ ਦਾ ਹੀ ਆ ਯਾਰ, ਉਹ ਬੰਦੇ ਤਕੜੇ ਆ ਗਏ, ਕੁਲਵੰਤ ਪੰਡੋਰੀ ਦੀ ਉਹਨੂੰ ਸਪੋਰਟ ਆ, ਠੀਕ ਆ।
ਹੂੰ ਹਾਂ ਹਾਂ
ਇਹ ਤਿੰਨ ਸਾ ਤਿੰਨ ਵਾਰੀ ਤਾਂ ਪਹਿਲਾਂ ਇਹ ਚੋਣਾਂ ਲੜਿਆ ਤੇ ਹੁਣ ਮੌਕੇ ਦਾ ਬਲਾਕ ਸੰਮਤੀ ਮੈਂਬਰ ਆ।
ਜੀ।
ਠੀਕ ਆ, ਪਹਿਲਾਂ ਤਾਂ ਉਹਦੇ ਧੱਕਾ ਕਰੀ ਗਏ, ਸਾਡੇ ਨਾਲ ਸਾਈਨ ਨਹੀਂ ਕਰਦੇ ਸੀ।
ਹਾਂ।
ਉਹ ਪਟਵਾਰੀ ਆ ਇੱਕ ਸੰਮਤੀ ਪਟਵਾਰੀ, ਪਤਾ ਨਹੀਂ ਕੀ ਨਾਮ ਉਹਦਾ ਜੀ, ਤੇ ਉਹਨੇ ਉਹਦੇ ਸਾਈਨ ਨਾ ਕਰੇ, ਜੋ ਜਾਇਆ ਕਰੀਏ ਕਰਾਉਣ ਕਿਤੇ ਕੋਠੇ ਤੇ ਲੁਕ ਜਾ ਕਰੇ, ਕਿਤੇ ਕਿੱਥੇ ਲੁਕ ਜਾ ਕਰੇ।
ਹੂੰ ਹੂੰ
ਦੋ ਦਿਨਾਂ ਸਾਡੇ ਸਾਈਨ ਕੀਤੇ, ਉਸ ਤੋਂ ਬਾਅਦ ਸਾਨੂੰ ਸਾਰਾ ਕੁਝ ਮਿਲ ਗਿਆ ਤੇ ਕਾਗਜ਼ ਭਰਤੇ।
ਜੀ। ਹੂੰ
ਕੱਲ੍ਹ ਸਾਨੂੰ ਬੁਲਾਇਆ ਗਿਆ ਵੀ ਸਵੇਰੇ ਵੀ ਤੁਹਾਡੇ ਉਹ ਆ ਗਈ, ਤਰਾਜ਼ਗੀ ਆ ਗਈ।
ਹੂੰ
ਅਸੀਂ ਗਏ ਤੇ ਉਸ ਤੋਂ ਬਾਅਦ ਸਾਥੋਂ ਐਫੀਡੈਵਿਟ ਲੈਤਾ ਗਿਆ ਇੱਕ ਕਚਹਿਰੀਆਂ ਚੋਂ ਨੋਟਰੀ ਕਰਵਾ ਕੇ ਤਹਿਸੀਲਦਾਰ ਨੇ।
ਜੀ। ਜੀ।
ਤਹਿਸੀਲਦਾਰ ਕਹਿੰਦਾ ਵੀ ਤੁਹਾਡਾ ਕੰਮ ਹੋ ਗਿਆ, ਤੁਹਾਡੇ ਕਾਗਜ਼ ਕਲੀਅਰ ਹੋ ਗਏ, ਜਾਓ।
ਹਾਂ।
ਉਹਨੇ ਸਾਨੂੰ ਤਹਿਸੀਲਦਾਰ ਨੇ ਧੋਖੇ ਨਾਲ ਸਾਨੂੰ ਮੋੜਤਾ।
ਹੂੰ ਜੀ।
ਠੀਕ ਆ, ਉਸ ਤੋਂ ਬਾਅਦ ਅੱਜ ਗਏ, ਕਹਿੰਦੇ ਸਾਡੇ ਕੋਲ ਤਾਂ ਕੋਈ ਮਸਲਾ ਨਹੀਂ, ਡੀਸੀ ਕੋਲੇ ਜਾਓ।
ਹੂੰ
ਠੀਕ ਹੈ ਜੀ, ਇਹ ਨਜਾਇਜ਼ ਧੱਕਾ ਕਰਦੇ ਆ ਜੀ।
ਹੂੰ ਤੁਸੀਂ ਗਏ ਡੀਸੀ ਕੋਲੇ ਗਏ ਸੀ?
ਡੀਸੀ ਕੋਲ ਨਹੀਂ ਗਏ ਜੀ ਅਸੀਂ, ਇੱਥੇ ਐਸਡੀਐਮ ਸਾਹਿਬ ਕੋਲੇ ਗਏ ਸੀ ਆ ਸਵੇਰੇ, ਸੌ ਡੇਢ ਸੌ ਬੰਦਾ ਸੀਗਾ, ਸਾਡੀ ਕਿਸੇ ਨੇ ਕੋਈ ਨਹੀਂ ਸੁਣੀ ਜੀ।
ਹਾਂ। ਹੂੰ
ਠੀਕ ਆ, ਕਹਿੰਦੇ ਸਾਡੇ ਕੋਲੇ ਕੋਈ ਹੱਲ ਨਹੀਂ, ਆਪਦਾ ਡੀਸੀ ਕੋਲੇ ਜਾਓ।
ਜੀ। ਆ ਪਿੰਡ ਦੇ ਬਜ਼ੁਰਗ ਵੀ ਖੜੇ ਆ। ਹਾਂਜੀ, ਕਿਵੇਂ ਜੀ, ਧੱਕਾ ਹੋ ਰਿਹਾ ਹੈਗਾ?
ਇਹ ਤਾਂ ਜੀ ਧੱਕਾ, ਜਦੋਂ ਲੋਕ ਜਿਹੜੇ ਬੰਦੇ ਨੂੰ ਚਾਹੁੰਦੇ ਆ, ਸਾਰਾ ਪਿੰਡ ਇਹਦੇ ਨਾਲ ਆ।
ਹਾਂਜੀ। ਹੂੰ
ਉਹ ਬੰਦਾ ਤਿੰਨ ਮਹੀਨਿਆਂ ਤੋਂ ਇੱਥੇ ਆਇਆ, ਪਹਿਲਾਂ ਛੱਤੀਸਗੜ੍ਹ ਰਹਿੰਦਾ ਸੀ, ਉਹਨੂੰ ਕੋਈ ਜਾਣਦਾ ਨਹੀਂ, ਉਹਨੂੰ ਕਿਸੇ ਨੇ ਆਖਿਆ ਨਹੀਂ ਵੀ ਖੜਾ ਹੋ।
ਜੀ। ਜੀ। ਹਾਂ।
ਉਹ ਐਮ ਐਲ ਏ ਪੰਡੋਰੀ ਤੇ ਇਹ ਸਰਕਾਰ ਨੇ ਖੜਾ ਕਰਿਆ ਵੀ ਤੈਨੂੰ ਬਿਨਾਂ ਵੋਟਾਂ ਤੋਂ ਜਿਤਾਵਾਂਗੇ।
ਹਾਂ। ਹਾਂ।
ਇਹਦੇ ਧੱਕੇ ਨਾਲ ਕੈਂਸਲ ਕਰੇ ਨੇ ਪੇਪਰ, ਹੋਰ ਕੋਈ ਗੱਲ ਨਹੀਂ।
ਹੂੰ ਹੂੰ
ਇਹਨੂੰ ਧੱਕੇ ਨਾਲ ਜਿਤਾਉਂਦੇ ਆ ਤੇ ਪਿੰਡ ਸਾਰਾ ਇਹਦੇ ਨਾਲ ਆ।
ਹੂੰ ਹੂੰ
ਇਹ ਬੰਦਾ ਬੇਲਾਗ ਆ, ਲੋਕਾਂ ਦੇ ਕੰਮ ਕਰਦਾ, ਲੋਕਾਂ ਦੇ ਦੁੱਖ ਸੁੱਖ 'ਚ ਆਉਂਦਾ ਗਾ, ਦੁੱਖ ਕੇ ਖੜਦਾ ਗਾ।
ਹੂੰ ਹੂੰ
ਉਹ ਬੰਦੇ ਨੂੰ ਕੋਈ ਜਾਣਦਾ ਨਹੀਂ, ਉਹ ਕਿਸੇ ਕੋਲੇ ਨਾ ਅੱਜ ਤੱਕ ਵੋਟ ਮੰਗਣ ਆਇਆ।
ਹੂੰ ਹੂੰ
ਉਹ ਤਾਂ ਇੱਕ ਤਾਨਾਸ਼ਾਹੀ ਸਰਕਾਰ ਆ, ਧੱਕੇ ਨਾਲ ਉਹਨੂੰ ਜਿਤਾਉਂਦੇ ਆ।
ਹੂੰ ਹੂੰ
ਉਹ ਲੋਕ ਉਹਨੂੰ ਪਸੰਦ ਨਹੀਂ ਕਰਦੇ।
ਪਰ ਮੁੱਖ ਮੰਤਰੀ ਦਾ ਕਹਿੰਦੇ ਆਮ ਲੋਕਾਂ ਦੀ ਸਰਕਾਰ ਹੈ ਇਹ।
ਆਮ ਨਹੀਂ ਜੀ, ਇਹ ਖਾਸ ਲੋਕਾਂ ਦੀ ਸਰਕਾਰ ਆ, ਆਮ ਦੀ ਨਹੀਂ।
ਹੂੰ
ਇਹ ਖਾਸ ਲੋਕਾਂ ਦੀ ਆ। ਇਹ ਜਿਹੜੇ ਆਮ ਸੀ ਉਹ ਖਾਸ ਬਣ ਗਏ।
ਹੂੰ
ਇਹ ਧੱਕਾ ਨਾ ਕਾਂਗਰਸ 'ਚ ਹੋਇਆ, ਨਾ ਅਕਾਲੀਆਂ ਨੇ ਕਰਿਆ।
ਹੂੰ
ਇਹ ਪਹਿਲੀ ਵਾਰ ਇਹ ਆਪ ਸਰਕਾਰ ਧੱਕਾ ਕਰ ਰਹੀ ਆ ਲੋਕਾਂ ਨੂੰ।
ਹੂੰ
ਇਹ ਕਿਸੇ ਗਰੀਬ ਦੀ ਸੁਣਦੀ ਨਹੀਂ, ਇਹ ਤਾਂ ਆਪਦੀ ਮਨ ਮਰਜ਼ੀ ਕਰਦੀ ਆ।
ਹੂੰ
ਲੋਕਾਂ ਨੂੰ ਇਹਨਾਂ ਤੋਂ ਭਰੋਸਾ ਉੱਠ ਖੜਾ ਹੁਣ।
ਹੂੰ ਸਾਰਾ ਪਿੰਡ ਇਹ ਬਾਈ ਨਾਲ
ਸਾਰਾ ਪਿੰਡ ਬੱਚਾ ਬੱਚਾ ਹੀ ਸਾਰਾ ਨਾਲ ਆ।
ਸਾਰੇ ਨਾਲ ਆ ਜੀ, ਸਾਰੇ ਨਾਲ ਆ ਜੀ।
ਨਹੀਂ ਫਿਰ ਸਰਕਾਰ ਧੱਕਾ ਕਰ ਰਹੀ ਹੈ?
ਹਾਂ, ਧੱਕਾ ਕਰਦੀ, ਧੱਕਾ ਕਰਦੀ।
ਧੱਕਾ ਵੀ।
ਇੱਕ ਇੱਕ ਬਾਈ ਇਹ ਦੱਸਿਓ, ਜਿਹੜਾ ਕਾਗਜ਼ ਰੱਦ ਹੋਣ ਵਾਲਾ ਇਹ ਤੁਹਾਨੂੰ ਕਦੋਂ ਪਤਾ ਲੱਗਦਾਗਾ?
ਇਹ ਕੱਲ ਸ਼ਾਮ ਨੂੰ ਦੱਸਿਆ ਜੀ ਮੈਨੂੰ ਤਾਂ, ਜਿਵੇਂ ਸ਼ਾਮ ਨੂੰ ਦੱਸਿਆ ਵੀਰ ਜੀ।
ਹਾਂ।
ਬਾਇਆ ਬੇਟਾ ਮੈਨੂੰ ਉਹਨੇ ਕਰਿਆਗਾ ਸਵਾ ਕੁ ਦੋ ਵਜੇ ਫੋਨ।
ਹਾਂ।
ਅਸੀਂ ਉਹਦੀ ਢਾਈ ਵਜੇ ਚਲੇ ਗਏ।
ਹਾਂ।
ਢਾਈ ਵਜੇ ਕਹਿੰਦੇ ਮੈਨੂੰ ਕਹਿੰਦਾ ਵੀ ਐਫੀਡੇਵਿਟ ਦੇ, ਵੀਡੀਓ ਸਾਹਿਬ ਕਹਿੰਦਾ ਲੈ ਸੈਕਟਰੀ ਸਾਹਿਬ ਕਹਿੰਦੇ, ਮੈਂ ਲਿਆ ਕੇ ਐਫੀਡੇਵਿਟ ਦੇ ਦਿੱਤਾ ਉਹਨਾਂ ਨੂੰ।
ਹੂੰ
ਕਹਿੰਦੇ ਬਾਈ ਤੇਰਾ ਕੰਮ ਹੋ ਗਿਆ। ਸ਼ਰੀਫ ਸਾਹਿਬ ਕਹਿੰਦੇ ਤੁਸੀਂ ਚਲੇ ਜਾਓ ਹੁਣ ਮੈਂਬਰ, ਤੁਸੀਂ ਕੋਈ ਚਿੰਤਾ ਨਾ ਕਰੋ, ਸੱਤ ਤਰੀਕ ਨੂੰ ਤੁਹਾਨੂੰ ਦੇਵਾਂਗੇ ਨਿਸ਼ਾਨ ਅਸੀਂ ਕਹਿੰਦੇ।
ਤੇ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਕੋਈ ਸ਼ਿਕਾਇਤ ਵਗੈਰਾ, ਕੋਈ ਚਿੱਠੀ ਵਗੈਰਾ ਪਾਈ ਆ? ਹੁਣ ਮੇਲ ਮੂਲ ਕਰੀ ਕੋਈ ਕਿ ਨਹੀਂ ਕੋਈ?
ਨਹੀਂ, ਸਾਡੇ ਕਿਸੇ ਸੁਣੀ ਨਹੀਂ ਵੀਰ ਜੀ। ਅਸੀਂ ਸ਼ਰੀਫ ਨੂੰ ਦੱਸ, ਮੈਂ ਹੁਣ ਵੀ ਮਿਲ ਕੇ ਤਾਂ ਸੁਬਾਹ ਗਈ ਸੰਗਤ ਮੇਰੇ ਨਾਲ, ਉਹ ਕਹਿੰਦਾ ਵੀ ਮੇਰੇ ਤਾਂ ਬਸ ਹੀ ਕਹਿੰਦਾ ਕੁਛ ਹੈਗਾ।
ਹਾਂ। ਹਾਂ।
ਤੇ ਕਿਸੇ ਦਾ ਫੋਨ ਫਾਨ ਵੀ ਆਇਆ ਕੋਈ ਵਿਧਾਇਕ ਦਾ ਜਾਂ ਹੋਰ ਕਿਸੇ ਦਾ ਤੁਹਾਨੂੰ ਕੋਈ?
ਸਾਨੂੰ ਜੀ ਨਾ, ਸਾਨੂੰ ਕਿਹੜਾ ਗਰੀਬਾਂ ਤੋਂ ਕੌਣ ਕਰਦਾ ਜੀ?
ਹਾਂ
ਇਹ ਸੰਗਤੀ ਹੈ ਮੇਰੇ ਨਾਲ ਤਾਂ ਕੱਲੀ ਬਾਜੀ ਨਗਰ ਹੈ ਮੇਰੇ ਨਾਲ, ਤੁਹਾਨੂੰ ਕਿਹਨੇ ਫੋਨ ਕਰਨਾ ਜੀ?
ਹਾਂ
ਇੱਥੇ ਕੋਈ ਦੱਸੋ ਕਿਹੜਾ ਲੀਡਰ, ਦੱਸੋ ਕਿਹੜਾ ਸਾਡੇ ਕੋਲ ਆਇਆ।
ਹਾਂ ਹੁਣ ਸਾਨੂੰ ਕਿੰਨੇ ਘੰਟੇ ਹੋ ਗਏ ਬਾਈ ਉੱਪਰ ਚੜਿਆ ਨੂੰ?
ਸਾਨੂੰ ਜੀ ਅਸੀਂ ਬਹੁਤ ਟਾਈਮ ਤਿੰਨ ਚਾਰ ਤਿੰਨ ਚਾਰ ਘੰਟੇ ਦਾ ਹੋਈ ਗਿਆ ਚੜ੍ਹਨ ਨੂੰ ਜੀ।
ਹੂੰ। ਤੇ ਪੁਲਿਸ ਨੇ ਵੀ ਕੋਈ ਬੇਨਤੀ ਨਹੀਂ ਕਰੀ?
ਕੁਛ ਨਹੀਂ ਉਹਦਾ ਜੀ, ਉਹ ਤਾਂ ਪਤਾ ਨਹੀਂ ਫੜਨਾ, ਜੇ ਅਸੀਂ ਉਤਰੇ ਆਏ ਹੁਣ ਫੜ ਕੇ ਲੈ ਜਾਣਗੇ। ਉਹਦਾ ਗੇੜਾ ਮਾਰਦੇ ਰੋਜ਼ ਸਾਡੇ ਵੀ ਤੁਸੀਂ ਕਿਉਂ ਖੜੇ ਹੋ, ਤੁਸੀਂ ਬੈਠੋ।
ਹਾਂ ਹਾਂ। ਕੌਣ ਗੇੜਾ ਮਾਰਦਾ?
ਇਹ ਸਾਰੇ ਮੁਲਾਜ਼ਮ ਵਾਲੇ ਜੀ।
ਨਹੀਂ, ਮੁਲਾਜ਼ਮ ਵੀ ਕਹਿੰਦੇ ਵੀ ਬੈਠ ਜਾਓ।
ਆ ਬੈਠੋ ਜੀ, ਪੂਰਾ ਦਬਾਅ ਜੀ। ਦੱਸੋ ਨੇ ਕੀ ਹੱਲ ਕਰਕੇ ਦੱਸੋ ਕਿੱਧਰ ਜਾਏਗਾ ਹੁਣ ਅਸੀਂ?
ਹਾਂ। ਨਹੀਂ, ਕੋਈ ਅਧਿਕਾਰੀ ਫੋਨ ਕਰ ਰਿਹਾ, ਪ੍ਰੈਸ਼ਰ ਪਾ ਰਿਹਾ ਤੁਹਾਡੇ?
ਸਰਕਾਰੀ ਹਾਂ ਜੀ, ਇਹ ਮੁੰਡਾ ਕਿਹੜਾ ਅੰਮ੍ਰਿਤਪਾਲ ਦਾ ਕੋਈ ਰਿਸ਼ਤੇਦਾਰ ਹੈ ਜੀ, ਉਹਨੇ ਕਿਹਾ ਡੀਡੀਪੀ ਨੇ ਗੱਲ ਕਰਾਈ ਮੈਂ ਸਾਡੀ, ਮੇਰੇ ਕੋਲ ਰਿਕਾਰਡਿੰਗਾਂ ਨੇ।
ਹਾਂ
ਉਹ ਕਹਿੰਦਾ ਏਡੀਸੀ ਸਾਡਾ, ਡੀਡੀਪੀ ਸਾਡਾ, ਵੀਡੀਓ ਸਾਡਾ, ਸਾਰੇ ਅਫਸਰ ਸਾਡੇ ਤੋਂ, ਜੋ ਮਰਜ਼ੀ ਕਰ ਲਾ, ਅਸੀਂ ਤੇਰਾ ਕੁਛ ਨਹੀਂ ਹੋਣ ਦਿੰਦੇ, ਤੈਨੂੰ ਚੋਣ ਨਹੀਂ ਲੜ ਦਿੰਦੇ ਅਸੀਂ।
ਹਾਂ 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 ਹਾਂ। ਕਿੰਨੀ ਵੋਟ ਆ ਪਿੰਡ ਦੀ ਬਾਈ?
ਪੰਤਾਲੀ ਸੌ ਵੋਟ ਆ ਜੀ, ਵਾਧਾ ਵੋਟ ਤਾਂ ਹੁੰਦਾ ਪੰਤਾਲੀ ਸੌ ਤਾਂ ਹੁਣ ਹੈਗੀ ਜੀ।
ਹਾਂ ਹਾਂ ਹਾਂ।
ਸਾਰਾ ਨਗਰ ਨਾਲ ਆ ਜੀ।
ਤੇ ਹੁਣ ਜੇ ਹੱਲ ਨਾ ਹੋਇਆ ਫਿਰ ਇੱਥੇ ਹੀ ਬੈਠੇ ਰਹੋਗੇ?
ਹਾਲ ਤਾਂ ਫਿਰ ਇੱਥੇ ਹੀ ਬੈਠੇ ਜੀ, ਤੇ ਫਿਰ ਆਹ ਹੱਲ ਆ ਜੇ ਤਾਂ ਥੱਲੇ ਹੱਲ ਹੋ ਤਾਂ ਗੱਲ ਹੀ ਨਹੀਂ ਫਿਰ,
ਹੂੰ
ਪਰ ਦੋ ਗੱਲਾਂ ਹੀ ਨੇ ਬਸ, ਜੇ ਨਾ ਹੱਲ ਹੋਇਆ ਕੋਈ।
ਜੀ। ਤੇ ਪਹਿਲਾਂ ਵੀ ਇਲੈਕਸ਼ਨ ਹੁੰਦੇ ਹੋਣੇ ਪਿੰਡ 'ਚ, ਪਹਿਲਾਂ ਵੀ ਇਹੋ ਜਿਹਾ ਮਾਹੌਲ ਸੀ?
ਨਾ ਜੀ ਨਾ ਨਾ ਨਾ, ਆਹ ਤਾਂ ਪਹਿਲੀ ਵਾਰੀ
ਹਾਂ ਹਾਂਜੀ।
ਪਹਿਲਾਂ ਲੜਿਆ ਗਿਆ ਜੀ ਇਲੈਕਸ਼ਨ,
ਹੋਇਆ ਜੀ।
ਹਾਂ।
ਜਿਹੜਾ ਪਹਿਲਾ ਇਲੈਕਸ਼ਨ ਲੜਿਆ ਗਿਆ ਉਹ ਮੁੰਡਾ, ਫਿਰ ਉਹ ਵੀਰ ਨੂੰ ਅਸੀਂ ਕਿਵੇਂ ਮਾੜਾ ਕਹਿ ਦਈਏ?
ਹੂੰ ਹੂੰ। ਇਹ ਕੰਮ ਕਰਦਾ ਹੈਗਾ।
ਹਾਂ ਜੀ, ਸਾਡੇ ਗਰੀਬਾਂ ਦੇ ਕੰਮ ਕਰਦਾ ਗਾ।
ਹੂੰ ਹੂੰ
ਜੇ ਗਰੀਬਾਂ ਦੇ ਕੰਮ ਕਰਦਾ ਤਾਂ ਅਸੀਂ ਉੱਥੇ ਬਿਠਾਤਾ।
ਜੀ।
ਸਾਡੀ ਸਾਰੀ ਸੰਗਤ ਮੰਗਰਾ ਜੀ।
ਹਾਂਜੀ। ਹਾਂ
ਸੰਗਤ ਫੇਰ ਇਹਦੇ ਨਾਲ ਆਈ ਜੀ, ਗਰੀਬਾਂ ਦੇ ਕੰਮ ਕਰਦਾ ਜੀ ਇਹ।
ਹਾਂ। ਨਹੀਂ, ਪਹਿਲਾਂ ਜਿਹੜੇ ਸਰਪੰਚੀ ਦੇ ਪਿਛਲੇ ਦਹਾਕਿਆਂ 'ਚ ਇਲੈਕਸ਼ਨ ਹੁੰਦੇ ਆ, ਉਦੋਂ ਉਦੋਂ ਵੀ ਐਂ ਹੁੰਦਾ ਸੀਗਾ ਰੌਲਾ ਰੱਪਾ ਕਿ ਨਹੀਂ?
ਹਾਂ ਜੀ। ਨਾ, ਪਹਿਲੀ ਵਾਰ ਕੋਈ ਰੌਲਾ ਨਹੀਂ ਪਹਿਲੀ ਵਾਰ।
ਪਹਿਲੀ ਵਾਰ ਹੋਇਆ ਜੀ ਇਹ ਚਾਂਸ, ਨਹੀਂ ਕਿਤੇ ਰੌਲਾ ਨਹੀਂ ਸੀ ਪਿਆ।
ਹਾਂ
ਨਾ ਹੱਲ ਸਾਡਾ ਹੋਇਆ ਜੀ, ਅਸੀਂ ਰੋਡ ਜਾਮ ਕਰਾਂਗੇ।
ਹਾਂ।
ਇਹ ਜਾਲ ਕਹਿੰਦੇ ਅਸੀਂ ਤੁਹਾਨੂੰ ਵੀ ਹੱਥ ਬੰਨ ਕੇ ਬੇਨਤੀ ਸਾਡੀ, ਅਸੀਂ ਰੋਡ ਜਾਮ ਕਰਾਂਗੇ।
ਹੂੰ ਹੂੰ। ਤੇ ਜਿਵੇਂ ਪੁਲਿਸ ਵਾਲੇ ਇੱਥੇ ਸਵੇਰ ਦੇ ਖੜੇ, ਉਹ ਆਏ ਨਹੀਂ ਅੰਦਰ ਅੱਜ?
ਆਏ ਨਹੀਂ ਜੀ, ਕੋਈ ਨਹੀਂ ਆਇਆ।
ਇੱਥੇ ਕੋਈ ਅੰਨਾ ਰਾਜਾ ਜੀ, ਕੋਈ ਨਹੀਂ ਪੁੱਛਦਾ।
ਸਾਡੀ ਗਰੀਬ ਦੀ ਕਿਹੜਾ ਸੁਣਦਾ ਜੀ?
ਹੂੰ
ਇਹ ਸਾਡਾ ਗਰੀਬਾਂ ਦਾ ਹਾਮੀ ਹੈ।
ਸਾਡਾ ਗਰੀਬਾਂ ਦਾ ਹਾਮੀ ਹੈ ਜੀ ਇਹ।
ਹੂੰ
ਇਹ ਬੰਦੇ ਨੂੰ ਤਾਂ ਅਸੀਂ ਰੂਹ ਦੇ ਵਾਕਫ ਨਹੀਂ।
ਉਹਨੂੰ ਅਸੀਂ ਜਾਣਦੇ ਵੀ ਨਹੀਂ, ਉਹ ਸਾਡਾ ਗੋਦੀ ਚੱਕ ਕੇ ਖੜਿਆ ਹੋਇਆ ਪਿਆ,
ਇਹ ਇਹ ਜਿਹੜਾ ਬੰਦਾ ਜੀ ਦੂਜੀ ਪਾਰਟੀ ਦਾ ਬੰਦਾ, ਸਾਨੂੰ ਨਹੀਂ ਪਤਾ ਕੌਣ ਆ, ਕਿੱਧਰੋਂ ਆਇਆ ਸੀ, ਕੋਈ ਜਾਣਦੇ ਨਹੀਂ ਇਹਨੂੰ।
ਹਾਂ।
ਅੱਜ ਤੱਕ ਮੈਂ ਸੱਠ ਸਾਲ ਦਾ, ਉਹਦੇ ਮੈਂ ਰੂਹ ਦਾ ਵਾਕਫ ਨਹੀਂ।
ਨਹੀਂ, ਤੁਹਾਡੇ ਪਿੰਡ ਦਾ ਨਹੀਂ ਜਿਹੜਾ ਦੂਜਾ ਖੜਾ ਹੈਗਾ?
ਹੈ ਪਿੰਡ ਦੇ ਕਾਂ
ਹਾਂ।
ਉਹ ਰਹਿੰਦਾ ਨਹੀਂ ਜੀ ਇੱਥੇ।
ਕਾਂਗੇ, ਉਹ ਕਾਂਗੇ ਵਾਲੀਆਂ ਜੀ ਪਿੰਡਾਂ ਦੇ ਵਿੱਚ ਹੀ ਹੁੰਦੀਆਂ ਨੇ।
ਹੂੰ
ਅੱਛਾ, ਬਾਕੀ ਇਹ ਜਿਹੜਾ ਬੰਦਾ ਉਹਨੇ ਤਾਂ ਸਾਡਾ ਗਰੀਬਾਂ ਦਾ ਨਰੇਗਾ ਦਾ ਕੰਮ ਚਲਾਇਆ। ਇਹਨੇ ਤਾਂ ਕਹਿੰਦਾ ਜੇ ਨਾ ਪੈਸੇ ਗੌਰਮੈਂਟ ਦਿਓ, ਕੱਲੇ ਕੱਲੇ ਨੂੰ ਪੈਸੇ ਮੈਂ ਲਿਓ।
ਹੂੰ ਹੂੰ ਹੂੰ
ਉਹਨੇ ਸਾਡੇ ਕੰਮ ਦੀ ਬੰਦੀ ਲਿਆਂਦੀ।
ਹੂੰ
ਬੋਲੋ ਜੀ, ਵੋਟ ਦਾ ਇਹ ਹੱਕਦਾਰ ਆ, ਕੋ ਹੱਕਦਾਰ ਹੈ ਇਹ ਤੁਸੀਂ ਸਮਝੋ।
ਹੂੰ। ਤੇ ਉਹ ਕਿਹੜੀ ਪਾਰਟੀ ਦਾ ਹੈਗਾ ਜਿਹੜਾ ਦੂਜਾ ਕੈਂਡੀਡੇਟ ਆ?
ਉਹ ਜੀ ਆਮ ਪਾਰਟੀ ਦਾ।
ਆਮ ਪਾਰਟੀ ਦਾ।
ਹਾਂਜੀ।
ਠੀਕ ਆ। ਨੌਜਵਾਨ ਵੀ ਆ ਬਾਈ, ਕਿਵੇਂ ਧੱਕਾ ਹੋ ਰਿਹਾ ਬਾਈ ਨਾਲ?
ਬਈ ਪੂਰਾ ਫੁੱਲ ਧੱਕਾ ਹੋ ਰਿਹਾ ਬਈ ਬਾਈ ਨਾਲ।
ਹਾਂ।
ਅਸੀਂ ਤਾਂ ਬਾਈ ਇਹ ਇਨਸਾਫ ਚਾਹੁੰਦੇ ਹਾਂ ਵੀ ਬਾਈ ਨੂੰ ਇਨਸਾਫ ਮਿਲੇ, ਵੀ ਵੋਟਾਂ ਪੈਣ, ਵੀ ਜੇ ਵੋਟਾਂ 'ਤੇ ਖੜੇ ਹੋਏ ਨੇ ਇੱਕ ਦੂਜੇ ਕੈਂਡੀਡੇਟ
ਹੂੰ
ਆਹ ਜਟਾਲ ਹੁੰਦੀ ਹੈ ਜੀ।
ਨਾਲ, ਵੀ ਜਿੱਤ ਹਾਰ ਹੋਵੇ ਯਾਰ, ਇਨਸਾਫ ਦੀ ਜਿੱਤ ਹਾਰ ਹੋਵੇ। ਇਹ ਥੋੜ੍ਹੀ ਹੈ ਵੀ ਇੱਕ ਨਾਲ ਸਾਫ ਧੱਕਾ ਹੋਵੇ, ਵੀ ਇੱਕ ਕੁਰਸੀ 'ਤੇ ਬੈਠਾ ਘਰੇ ਨਜ਼ਾਰੇ ਲਈ ਜਾਂਦਾ ਹੋਵੇ,
ਹਾਂ, ਇਨਸਾਫ ਤਾਂ ਇਹ ਹੈ, ਸਾਨੂੰ ਕੋਈ ਇਤਰਾਜ਼ ਨਹੀਂ, ਚਾਹੇ ਹਾਰ ਹੀ ਜਾਵੇ
ਹੂੰ
ਵੀ ਇੱਕ ਬੰਦੇ ਨਾਲ ਆਪਾਂ ਪੂਰਾ ਫੁੱਲ ਧੱਕਾ ਕਰ ਦਈਏ।
ਹੂੰ
ਜਾਂ ਤਾਂ ਬਾਈ ਵੋਟਾਂ ਪਵਾਵਾਂਗੇ, ਨਹੀਂ ਬਸ ਵੋਟਾਂ ਰੱਦ ਕਰਾਵਾਂਗੇ।
ਹੂੰ
ਜੇ ਤਾਂ ਬਾਈ ਸਾਡੇ ਬੰਦੇ ਨੂੰ ਮੰਨ ਕੇ ਚੱਲ ਵੀ ਖੜਾ ਕਰਦੇ ਹੈਗੇ ਤਾਂ ਇਨਸਾਫ ਦਿੰਦੇ ਆ ਤਾਂ ਪਿੰਡ 'ਚ ਵੋਟ ਪਊਗੀ, ਨਹੀਂ ਬਈ ਪਿੰਡ 'ਚ ਕੋਈ ਵੋਟ ਨਹੀਂ ਪੈਂਦੀ।
ਨਾ ਇਹ ਕੰਮ ਹੋਇਆ, ਪਤਾ ਨਹੀਂ ਇੱਥੇ ਵੀ ਕੀ ਨਫਾ ਨੁਕਸਾਨ ਹੋਵੇ।
ਹੂੰ।
ਜਮਾ ਬਸ ਬੈਨ ਹੀ ਕਰ ਦਿੰਦੀਆਂ ਵੋਟਾਂ ਪੈਣੀਆਂ, ਹੂੰ ਚੋਣਾਂ ਰੱਦ ਹੀ ਕਰ ਦਿੰਦੀਆਂ।
ਹੂੰ ਹਾਂਜੀ
ਚੋਣਾਂ ਰੱਦ ਹੋਣੀ ਚਾਹੀਦੀਆਂ ਜੀ। ਫਿਰ ਇਹ ਲੜਾਈ ਜੀ ਸੱਚ ਤੇ ਝੂਠ ਦੀ ਲੜਾਈ ਹੈ ਜੀ।
ਹਾਂ ਹਾਂ
ਅਸੀਂ ਸਾਰੇ ਜੀ ਸੱਚ ਨਾਲ ਖੜੇ ਹੈਗੇ, ਠੀਕ ਹੈ ਜੀ।
ਹਾਂ ਹਾਂ
ਬਸ ਇਹੀ ਗੱਲ ਹੈ ਜੀ ਬਸ।
ਨਹੀਂ ਤੇ ਤੁਹਾਡੇ ਪਿੰਡ 'ਚੋਂ ਕੋਈ ਗਿਆ ਨਹੀਂ ਬੀਡੀਪੀਓ ਕੋਲੇ ਜਾਂ ਹੋਰ ਅਧਿਕਾਰੀਆਂ ਕੋਲੇ ਵੀ ਇਹ ਕੀ ਹੋ ਰਿਹਾ ਹੈਗਾ?
ਨਹੀਂ ਜੀ, ਕੋਈ ਨਹੀਂ ਗਏ, ਸਾਰੇ ਇਕੱਠੇ ਗਏ ਸਵੇਰੇ ਅਸੀਂ, ਉਹਨਾਂ ਨੇ ਕੋਈ ਹੱਲ ਨਹੀਂ ਕਰਿਆ ਜੀ ਸਾਡੇ।
ਇੱਕ ਵਾਰੀ ਕੋਈ ਹੱਲ ਨਹੀਂ ਕਰ।
ਹਾਂ ਜੀ, ਕੋਈ ਅਸੀਂ ਭੁੱਖੇ ਤੇ ਹੈ ਜੀ।
ਹਾਂਜੀ,
ਉੱਥੇ ਹੀ ਫਿਰਦੇ ਆ, ਸਹਿਣੇ ਹੀ ਫਿਰਦੇ ਆ ਜੀ, ਕਿਸੇ ਨੇ ਨਹੀਂ ਸੁਣੀ ਸਾਡੀ।
ਆ ਸਹਿਣੇ ਆ ਦਫ਼ਤਰ ਤੁਹਾਡਾ?
ਹਾਂ, ਸਹਿਣੇ ਆ ਜੀ, ਸਾਰੇ ਅਸੀਂ ਉੱਥੇ ਹੀ ਆਏ ਆ।
ਹਾਂ ਹਾਂ
ਮੈਨੂੰ ਆ ਸੌ ਡੇਢ ਸੌ ਤਾਂ ਬੁੜੀ ਐ, ਸੌ ਤਿੰਨ ਦੋ ਸੌ ਤਿੰਨ ਸੌ ਬੰਦਾ ਅਸੀਂ ਅਸੀਂ ਉੱਥੇ, ਸਾਡੀ ਕਿਸੇ ਨੇ ਨਹੀਂ ਸੁਣੀ।
ਹਾਂ ਜੀ ਜੀ। ਤੁਹਾਨੂੰ ਇੱਕ ਵਾਰੀ ਤਸਵੀਰਾਂ ਵੀ ਦਿਖਾ ਦਿੰਨੇ ਆ, ਇੱਧਰ ਬੁੜੀਆਂ ਵੀ ਬੈਠੀਆਂ ਆਈਆਂ।
ਘੱਟੋ ਘੱਟ ਪੰਜ ਸੌ ਬੰਦਾ ਹੈਗਾ ਜੀ।
ਸੋ ਤੁਸੀਂ ਦੇਖ ਸਕਦੇ ਹੋ ਤਸਵੀਰ ਵੀ ਇਹ ਜਿਹੜਾ ਮਸਲਾ ਹੈਗਾ, ਇਹ ਮਸਲਾ ਇੱਕ ਪਿੰਡ ਦਾ ਤਾਂ ਜ਼ਰੂਰ ਆ, ਪਰ ਇਹ ਮਸਲਾ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਵੀ ਅਸੀਂ ਲਿਆਉਣਾ ਚਾਹਾਂਗੇ। ਅਸੀਂ ਇੱਧਰ ਜਿਹੜੀਆਂ ਲੇਡੀਜ਼ ਬੈਠੀਆਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆਂ ਵੀ ਅਸਲ ਦੇ ਵਿੱਚ ਜਿਹੜਾ ਰੌਲਾ ਹੈਗਾ ਜਾਂ ਰੌਲਾ ਇਹ ਕੀ ਚੱਲ ਰਿਹਾ। ਕੀ ਜੀ ਉਹ ਬਾਈ ਜੀ ਨਾਲ ਧੱਕਾ ਹੋ ਰਿਹਾ ਜੀ?
ਹਾਂਜੀ ਹਾਂਜੀ, ਸਰਾਸਰ ਧੱਕਾ।
ਤੁਸੀਂ ਕਦੋਂ ਕਦੇ ਬੈਠੇ ਹੋ ਇੱਥੇ?
ਸਵੇਰ ਦੇ ਬੈਠੇ ਆ ਵੀਰ ਜੀ, ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ ਹੈਗੀ।
ਹਾਂ
ਮਾੜੇ ਦਾ ਕੋਈ ਨਹੀਂ ਸੁਣਦਾਗਾ, ਤਕੜੇ ਦੇ ਸਾਰੇ ਆਗੇ।
ਹੂੰ
ਸਵੇਰ ਦੇ ਅਸੀਂ ਬੈਠੇ ਆ, ਕੋਈ ਬੰਦਾ ਨਹੀਂ ਆਇਆ ਇੱਥੇ। ਸਵੇਰ ਦੇ ਅਸੀਂ ਬੈਠੇ ਆਗੇ। ਮੰਗਲਵਾਰ ਨੂੰ ਅਸੀਂ ਕਾਗਜ਼ ਭਰੇ ਸੀ, ਉਹਦੇ ਕਹਿੰਦੇ ਤੁਹਾਡੇ ਕਾਗਜ਼ ਜਮਾਂ ਸਹੀ ਆਗੇ। ਕੱਲ ਕਹਿੰਦੇ ਤੁਹਾਡੇ ਕਾਗਜ਼ ਰੱਦ ਕਰਤੇ ਆਗੇ।
ਹੂੰ
ਰਾਤ ਅਸੀਂ ਅੱਠ ਵਜੇ ਆਏ ਆ ਉੱਥੋਂ ਧੱਕੇ ਖਾਂਦੇ।
ਜੀ
ਸਵੇਰ ਦੇ ਹੁਣ ਅਸੀਂ ਬੈਠੇ ਆ, ਸਾਡੀ ਕੋਈ ਨਹੀਂ ਸੁਣਦਾਗਾ।
ਹੂੰ
ਹਾਂ, ਕੁਲਵੰਤ ਪੰਡੋਰੀ ਉਹਨਾਂ ਦੀ ਪੂਰੀ ਮਦਦ ਕਰਦਾਗਾ, ਸਾਡੀ ਕੋਈ ਨਹੀਂ ਸੁਣ ਰਿਹਾ।
ਹੂੰ
ਅਸੀਂ ਸਵੇਰ ਦੇ ਆਈ ਬੈਠੇ ਆਂਗੇ।
ਤੇ ਪ੍ਰਸ਼ਾਸਨ ਵਾਲੇ ਵੀ
ਪ੍ਰਸ਼ਾਸਨ ਕੋਲੇ ਆਈ ਮੰਗ ਆ ਵੀ ਸਾਡਾ ਨੂੰ ਇਨਸਾਫ ਦਿਵਾਇਆ ਜਾਵੇ, ਨਹੀਂ ਵੋਟਾਂ ਰੱਦ ਕੀਤੀਆਂ ਜਾਣ। ਹਾਂ, ਪੁਲਿਸ ਵਾਲੇ ਕੁਛ ਨਹੀਂ ਕਰ ਰਹੇ ਹੈਗੇ, ਸਵੇਰ ਦੇ ਖੜੇ ਹੈਗੇ, ਆਈਂ ਝਾਕੀ ਜਾਂਦੇ ਹੈਗੇ।
ਹੂੰ ਨਹੀਂ ਪੁਲਿਸ ਵਾਲੇ ਆਏ ਨਹੀਂ? ਹੂੰ
ਹਾਂ, ਮਾੜਿਆਂ ਨੂੰ ਢਾਉਂਦੇ ਹੈਗੇ, ਤਕੜੇ ਕੋਲੇ ਕੋਈ ਨਹੀਂ ਜਾਂਦਾ ਹੈਗਾ ਜੀ। ਹਾਂ, ਬਸ ਆਹੀ ਸਾਡੀ ਮੰਗ ਆ ਸਰਕਾਰ ਕੋਲੋਂ ਵੀ ਸਾਨੂੰ ਵੀ ਇਨਸਾਫ ਦਿੱਤਾ ਜਾਵੇ।
ਜੀ। ਹਾਂਜੀ, ਤੁਹਾਡਾ ਕੀ ਕਹਿਣਾ ਜੀ, ਕੀ ਧੱਕਾ ਹੋ ਰਿਹਾ ਜੀ ਬਾਈ ਨਾਲ?
ਹਾਂਜੀ ਹਾਂਜੀ, ਬਿਲਕੁਲ ਧੱਕਾ ਹੋ ਰਿਹਾ ਜੀ, ਨਜਾਇਜ਼ ਧੱਕਾ ਹੈ ਜੀ।
ਹੂੰ
ਦੇਖੋ ਜੀ, ਗਰੀਬ ਬੰਦਾ ਵਿਚਾਰਾ ਚੱਲ ਜ- ਜਿੱਤਦਾ ਤੇ ਜਾਂ ਪਹਿਲੀ ਮਾਂ ਕਹਿ ਜਾਂਦੇ, ਦੇਖੋ ਸ- ਸਹਿਮਤੀ ਨਾਲ ਕਹਿ ਜਾਂਦੇ ਵੀ ਅਸੀਂ ਇਹਨੂੰ ਹੀ ਰੱਖਣਾਗਾ, ਇਹਨੂੰ ਬਿਠਾਉਣ ਦੇ। ਹੁਣ ਇਹਨੇ ਗਰੀਬ ਬੰਦੇ ਨੇ ਇੰਨਾ ਖਰਚਾ ਕਰਤਾ, ਖਬਰਾਂ ਕਿੱਥੋਂ ਫੜ ਕੇ ਖਰਚਾ ਕਰਿਆ ਇਹਨੇ।
ਹਾਂ ਹੂੰ
ਜਦੋਂ ਇਹਨੇ ਖਰਚਾ ਕਰਤਾ ਤੇ ਹੁਣ ਇਹਨੂੰ ਕਹਿੰਦੇ ਆ ਕਿ ਤੇਰੇ ਕਿ ਵੋਟਾਂ ਵੀ ਰੱਦ ਹੋ ਗਈਆਂ।
ਹੂੰ
ਸਾਨੂੰ ਤਾਂ ਜੀ ਪਤਾ ਹੀ ਨਹੀਂ ਲੱਗਿਆ ਜਦੋਂ ਇਹ ਬੱਚਾ ਇੱਥੇ ਚੜ ਗਿਆ, ਕਹਿੰਦਾ ਮੈਂ ਤਾਂ ਮਰਨਾ ਹੀ ਆ ਬਸ।
ਹੂੰ
ਜੇ ਬੱਚੇ ਨੂੰ ਕੁਛ ਹੁੰਦਾ ਫਿਰ ਸਾਡੇ ਪਿੰਡ ਦੀ ਬਦਨਾਮੀ ਹੈ ਜੀ ਨਾਲ। ਅਸੀਂ ਤਾਂ ਵੋਟਾਂ ਪੈਣ ਨਹੀਂ ਦੇਣੇ, ਸਾਡਾ ਮਸਲਾ ਆਹੀ ਹੈ ਜੀ।
ਨਾ ਨਾ, ਗੌਰਮੈਂਟ ਜ਼ਿੰਮੇਵਾਰ ਆ ਜੀ।
ਹਾਂਜੀ।
ਹਾਂਜੀ।
ਇਹ ਗੌਰਮੈਂਟ ਜ਼ਿੰਮੇਵਾਰ ਆ, ਐਮਐਲਏ ਜ਼ਿੰਮੇਵਾਰ ਆ, ਪ੍ਰਸ਼ਾਸਨ ਜ਼ਿੰਮੇਵਾਰ ਆ। ਜੇ ਸਾਡੇ ਬੰਦੇ ਨੂੰ ਕੁਝ ਹੁੰਦਾ, ਇਹਦਾ ਐਮਐਲਏ ਜ਼ਿੰਮੇਵਾਰ ਆ।
ਹੂੰ
ਨਹੀਂ ਜੀ, ਸਾਰੇ ਪੁਲਿਸ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੈ, ਵੀਡੀਓ ਵੀ ਜ਼ਿੰਮੇਵਾਰ ਹੈ। ਵੀਡੀਓ ਨੇ ਵੀ ਸੁਣੀ ਨਹੀਂ ਜੀ। ਅਸੀਂ ਗਏ ਤੀ, ਵੀਡੀਓ ਸਾਡੇ ਵਿੱਚ ਦੀ ਲੰਘ ਗਿਆ ਜੀ।
ਕੋਈ ਸੁਣੀ ਨਹੀਂ?
ਨਹੀਂ ਸੁਣੀ ਨਹੀਂ ਜੀ, ਉਹਨੇ ਕੋਈ ਗੱਲਬਾਤ ਨਹੀਂ ਸੁਣੀ, ਸਾਡੇ ਵਿੱਚ ਦੀ ਜਮਾ ਸਾਡੇ ਕੋਲ ਦੀ ਲੰਘ ਗਿਆ ਵੀਡੀਓ।
ਹੂੰ ਹੂੰ
ਜੇ ਉਹ ਗੱਲਬਾਤ ਸੁਣਦੇ ਫਿਰ ਇਹਨੂੰ ਕੀ ਲੋੜ ਪਈ ਤੇ ਇੱਥੇ ਚੜਨ ਦੀ।
ਹੂੰ ਜਦੋਂ ਦਾ ਇਹਨਾਂ ਨੇ ਐਲਾਨ ਕੀਤਾ ਖੜੇ ਹੋਣ ਦਾ, ਇਹਨਾਂ ਤੇ ਵੀ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ।
ਹਾਂਜੀ ਹਾਂਜੀ, ਪੂਰਾ ਪ੍ਰੈਸ਼ਰ ਪਾਇਆ ਜਾ ਰਿਹਾ ਜੀ।
ਹੂੰ ਜੀ।
ਹਾਂਜੀ।
ਸੋ ਇਹ ਤਸਵੀਰਾਂ ਆਈਆਂ ਤੁਸੀਂ ਦੇਖ ਸਕਦੇ ਹੋ ਪਿੰਡ ਚੀਮਾ ਦੀਆਂ ਤਸਵੀਰਾਂ ਆਈਆਂ, ਹਲਕਾ ਮਹਿਲ ਕਲਾਂ। ਇੱਕ ਵਾਰੀ ਤੁਹਾਨੂੰ ਫੇਰ ਤਸਵੀਰ ਦਿਖਾ ਦਈਏ। ਜਿਹੜੇ ਵਾਟਰ ਬਾਕਸ ਦੇ ਉੱਤੇ ਇਹ ਭਾਈ ਸਾਹਿਬ ਬੈਠੇ ਨੇ, ਉਹ ਵਾਟਰ ਬਾਕਸ ਦੇ ਜਿਹੜੇ ਹਾਲਾਤ ਆ ਉਹ ਵੀ ਹਾਲਾਤ ਖਾਸਾ ਹਾਲਾਤ ਆ। ਥੱਲੇ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਖਲੇਪੜਾ ਉੱਤੋਂ ਲੈ ਰਹੇ ਨੇ। ਆ ਥੱਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ।
ਸੋ ਇੱਕ ਵਾਰੀ ਅਸੀਂ ਫੇਰ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਹਾਂ ਵੀ ਇਸ ਦੇ ਉੱਤੇ ਜਲਦ ਤੋਂ ਜਲਦ ਕੋਈ ਐਕਸ਼ਨ ਲਿਆ ਜਾਵੇ। ਇਹ ਜ਼ਿਲ੍ਹਾ ਬਰਨਾਲੇ ਦਾ ਪਿੰਡ ਚੀਮਾ ਗਾ ਤੇ ਹਲਕਾ ਮਹਿਲ ਕਲਾਂ ਪੈਂਦਾ ਹੈਗਾ। ਹੈਲੋ।
ਹੈਲੋ।
ਹਾਂਜੀ, ਅੰਮ੍ਰਿਤਪਾਲ ਪਟਵਾਰੀ ਜੀ ਬੋਲ ਰਹੇ ਨੇ ਜੀ?
ਹਾਂ ਰਤਨ ਵੀਰੇ, ਕੀ ਹਾਲ ਹੈ? ਠੀਕ ਠਾਕ ਹੋ?
ਹਾਂਜੀ ਰਤਨ, ਹਾਂਜੀ ਹਾਂ, ਰਤਨ ਬੋਲ ਰਿਹਾ ਜੀ। ਹੋਰ ਜੀ ਠੀਕ ਠਾਕ ਹੋ ਜੀ?
ਹਾਂ ਹਾਂ ਠੀਕ ਹੈ ਵੀਰੇ, ਠੀਕ ਹੈ। ਹੁਕਮ ਵੀਰੇ।
ਇੱਕ ਜੀ ਤੁਹਾਡਾ ਬਾਈ ਪੱਖ ਲੈਣਾ ਸੀਗਾ, ਆਹ ਜਿਹੜਾ ਅਸੀਂ ਨਾ ਇੱਥੇ ਆਏ ਸੀ ਚਿਮ ਚੀਮੇ ਪਿੰਡ ਚੀਮੇ।
ਜੀ ਜੋਧਪੁਰ ਚੀਮਾ ਜੀ।
ਹਾਂਜੀ ਹਾਂਜੀ, ਚੀਮਾ ਜੋਧਪੁਰ ਜੀ। ਇਹ ਉਹ ਮਤਲਬ ਤੁਹਾਡਾ ਨਾਮ ਲੈ ਰਿਹਾ ਸੀ ਜੀ ਜਿਹੜਾ ਵਿਅਕਤੀ ਉਹ ਚੜਿਆ ਵਾਗਾ ਵਾਟਰ ਬਾਕਸ ਤੇ।
ਹਾਂਜੀ ਹਾਂਜੀ ਵੀਰ ਜੀ।
ਹਾਂ, ਉਹਦੇ ਬਾਰੇ ਤੁਹਾਨੂੰ ਪੁੱਛਣਾ ਵੀ ਕੀ ਮਸਲਾ ਹੈਗਾ ਜੀ ਉਹਦਾ। ਉਹ ਕਹਿੰਦਾ ਵੀ ਮੇਰੇ ਕਾਗਜ਼ ਜਿਹੜੇ ਰੱਦ ਕਰੇ।
ਵੀਰ ਜੀ ਇਹ ਨਾ ਇਹ ਨਾ ਦੋ ਹਜ਼ਾਰ ਸੋਲਾਂ ਦੇ ਵਿੱਚ, ਮੈਂ ਤੁਹਾਨੂੰ ਡਿਟੇਲ 'ਚ ਦੱਸ ਦਿੰਦਾ ਸਾਰਾ, ਨੋਟ ਕਰ ਲਓ ਵੀਰ ਜੀ।
ਜੀ ਜੀ।
ਦੋ ਹਜ਼ਾਰ ਸੋਲਾਂ ਦੇ ਵਿੱਚ ਨਾ ਇੱਥੇ ਅਧਿਕਾਰਤ ਪੰਚ ਲਾਇਆ ਸੀ ਗੁਰਵਿੰਦਰ ਸਿੰਘ,
ਜੀ
ਜਿਨ੍ਹਾਂ ਨੇ ਸਾਰੇ ਪਿੰਡ ਦੇ ਛੱਪੜਾਂ ਦੀ ਡੀਮਾਰਕੇਸ਼ਨ ਕਰਾਈ ਸੀ ਚੀਮੇ ਪਿੰਡ ਦੀ ਮੁੰਡੇ ਨੇ।
ਜੀ।
ਬਹੁਤ ਵਧੀਆ ਚੰਗੇ ਕੰਮ ਕੀਤੇ ਹੋਏ ਨੇ ਮੁੰਡੇ ਦੇ।
ਹੂੰ।
ਉਸ ਦੇ ਵਿੱਚ ਇਸ ਦਾ ਘਰ ਪੈਂਦਾ ਜੀ ਬਾਈ ਜੀ ਛੱਪੜ ਦੇ ਪਰਲੇ ਪਾਸੇ।
ਜੀ ਜੀ।
ਉੱਥੇ ਸਾਡਾ ਕੁਛ ਦੋ ਸੌ ਤੇਤੀ ਨੰਬਰ ਸਮਥਿੰਗ ਨੰਬਰ ਪੈਂਦਾ ਜੀ ਇੱਕ, ਉਹ ਚਾਰ ਕਨਾਲਾਂ ਦਾ ਛੱਪੜ ਹੈ ਜੀ।
ਜੀ।
ਇਸ ਬੰਦੇ ਨੇ ਉਹ ਛੱਪੜ ਦਾ ਭਰ ਕੇ ਮਿੱਟੀ ਪਾ ਕੇ ਫਸਲ ਬੀਜੀ ਹੋਈ ਸੀ ਬਾਈ ਜੀ ਉਸ ਟਾਈਮ।
ਹੂੰ।
ਉਸ ਟਾਈਮ ਇਹ ਬੰਦੇ ਨੇ ਇਹ ਵੀ ਕਿਹਾ ਵੀ ਮੈਂ ਆਪਦੀ ਝੋਨਾ ਵੱਢ ਕੇ ਫਸਲ ਵੀ ਮਤਲਬ ਮੈਂ ਛੱਪੜ ਦਾ ਰਕਬਾ ਛੱਡ ਦੂੰਗਾ।
ਜੀ।
ਅਸੀਂ ਵੱਟ ਵੀ ਪਾਲੀ ਸੀ ਬਾਈ ਜੀ ਉਸ ਟਾਈਮ।
ਜੀ ਜੀ ਜੀ।
ਉਸ ਤੋਂ ਬਾਅਦ ਕੀ ਕੀਤਾ ਇਹਨੇ, ਦੁਬਾਰੇ ਫੇਰ ਵੱਟਾਂ ਵੁੱਟਾਂ ਢਾਹ ਕੇ ਵਾਹਣ ਵਿੱਚ ਰਲਾ ਲਿਆ ਜੀ ਆਪਦੇ ਵਾਹਣ ਦੇ।
ਹੂੰ।
ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਨਾ ਜਿਹੜੀ ਨਵੀਂ ਸਰਪੰਚ ਬਣੀ ਸੀ ਇੱਥੇ, ਕੋਈ ਲੇਡੀਜ਼ ਬਣੀ ਸੀ ਬਾਈ ਬਾਈ ਮਲਕੀਤ ਕੌਰ ਸੀ, ਪਤਾ ਨਹੀਂ ਅਮਨਦੀਪ ਕੌਰ ਸੀ ਸ਼ਾਇਦ।
ਜੀ।
ਉਹਨਾਂ ਨੇ ਧਾਰਾ ਸੱਤ ਦੇ ਅਧੀਨ ਜ਼ਿਲ੍ਹਾ ਵਿਕਾਸ ਪੰਚਾਇਤ ਅਫਸਰ ਕਲੈਕਟਰ ਦੀਆਂ ਪਾਵਰਾਂ ਹੁੰਦੀਆਂ, ਉਹਨਾਂ ਦੇ ਕੋਰਟ ਦੇ ਵਿੱਚ ਕੇਸ ਪਾਤਾ।
ਹੂੰ।
ਉੱਥੇ ਬਾਈ ਜੀ ਇਹਨਾਂ ਨੇ ਆਪਦਾ ਐਫੀਡੇਵਿਟ ਦਿੱਤਾ ਵੀ ਹਾਂ ਮੇਰੇ ਕੋਲੇ ਆ ਜੀ, ਮੈਂ ਛੱਡ ਦੂੰਗਾ।
ਜੀ।
ਬਕਾਇਦਾ ਐਫੀਡੇਵਿਟ ਦੇ ਹੀ ਬੈਠੇ ਜੀ ਕੋਰਟ ਦੇ ਵਿੱਚ ਇਹ।
ਨਹੀਂ, ਉਹ ਉਹ ਤੁਹਾਡੇ ਤੇ ਇੱਕ ਕੋਈ ਇਦਾਂ ਦਾ ਕਹਿ ਰਹੇ ਆ ਵੀ ਮੇਰੇ ਨਾਲ ਕੋਈ ਹੋਰ ਸਮਝੌਤਾ ਕਰ ਲਓ, ਐਂ ਦੀਆਂ ਕੋਈ ਗੱਲਾਂ ਕੋਈ।
ਨਹੀਂ ਨਹੀਂ ਵੀਰ ਜੀ, ਨਹੀਂ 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 ਵੀਰ ਜੀ, ਮੈਨੂੰ ਕੀ, ਮੈਂ ਮੈਂ ਕਾਹਦੇ ਵਾਸਤੇ ਸਮਝੌਤਾ ਕਰਨਾ?
ਹੂੰ।
ਮੈਂ ਨੌਕਰੀ ਕਰ ਰਿਹਾ ਬਾਈ ਜੀ, ਮੈਂ ਕੀ ਸਮਝੌਤਾ ਕਰਨਾ?
ਹਾਂ। ਹੂੰ। ਨਹੀਂ ਨਹੀਂ ਫਿਰ ਨਹੀਂ ਨਹੀਂ ਆ ਪਟਵਾਰੀ ਸਾਹਿਬ, ਫਿਰ ਤੁਹਾਡੇ ਤੇ ਕਿਉਂ ਇਹ ਬੰਦਾ ਐਲੀਗੇਸ਼ਨ, ਤੁਹਾਡਾ ਕਿਉਂ ਨਾਮ ਲੈ ਰਿਹਾ ਹੈਗਾ?
ਮੇਰੇ ਨਾਲ ਕਾਹਦਾ ਕਾਹਦਾ ਸਮਝੌਤਾ? ਇਹ ਬਾਈ ਜੀ ਕਈ ਬੰਦਿਆਂ ਨੂੰ ਨਾ ਆਦਤ ਹੁੰਦੀ ਹੈ ਪਿੰਡ ਚੋਂ ਕਿਤੇ ਵੀ, ਸਾਰੇ ਪਿੰਡ ਚੋਂ ਪੁੱਛ ਲਓ, ਸਾਰੇ ਪਿੰਡ 'ਚ ਜਾਇਆ ਉਹ, ਕੋਈ ਵੀ ਪਿੰਡ ਪਿੰਡ 'ਚ ਇਹਨੂੰ ਬੰਦਾ ਕਹਦੇ ਵੀ ਇਹ ਚੰਗਾ ਬੰਦਾ ਹੈ,
ਹਾਂ। ਹਾਂ।
ਤੁਸੀਂ ਮੈਨੂੰ ਨੀਵੇਂ ਥਾਂ ਬਿਠਾ ਦਿਓ ਬਾਈ ਜੀ ਵੀ ਇਹ ਵੀ
ਨਹੀਂ, ਪਿੰਡ ਪਿੰਡ ਤਾਂ ਉੱਥੇ ਤੁਸੀਂ ਤੁਸੀਂ ਐਂ ਲਾ ਲਓ ਵੀ ਪਿੰਡ ਦੇ ਤਾਂ ਉੱਥੇ ਡੇਢ ਦੋ ਸੌ ਬੰਦਾ ਖੜਾ ਸੀਗਾ।
ਬਾਈ ਜੀ ਉਹ ਤਾਂ ਉਹ ਤਾਂ ਉਹ ਤਾਂ ਵੀਰ ਜੀ ਐ ਹੁੰਦਾ ਹੈ, ਜੋ ਕੁਝ ਬੰਦੇ ਤਮਾਸ਼ਾ ਦੇਖਣ ਵਾਲੇ ਹੁੰਦੇ ਆ, ਕੁਝ ਹੋਰ ਹੁੰਦੇ ਆ।
ਹਾਂ।
ਪਹਿਲਾਂ ਦਫ਼ਤਰ ਵੀ ਰਾਤ ਵੀ ਧਰਨਾ ਲਾਇਆ, ਸੁਬਾਹ ਵੀ ਇਹ ਧਰਨਾ ਲਾ ਕੇ ਗਿਆਗਾ।
ਨਹੀਂ, ਸੋਡਾ ਸੋਡਾ ਮਤਲਬ ਤੁਸੀਂ ਤੁਸੀਂ ਕਹਿ ਰਹੇ ਹੋ ਵੀ ਕਾਗਜ਼ ਰੱਦ ਕਰਾਉਣ ਪਿੱਛੇ ਸੋਡਾ ਕੋਈ ਉਹ ਨਹੀਂ।
ਠੀਕ ਠੀਕ ਮੇਰਾ ਕੋਈ ਰੋਲ ਨਹੀਂ ਬਾਈ ਜੀ। ਮੈਂ ਸੈਕਟਰੀ ਦੀ ਤੁਹਾਨੂੰ ਰਿਪੋਰਟ WhatsApp ਕਰ ਸਕਦਾ ਜਿਹਦੇ ਆਧਾਰ ਤੇ ਹੋਇਆ ਹੈ।
ਹਾਂ। ਹੂੰ।
ਪਹਿਲਾਂ ਇਹ ਯੂਨੀਅਨ ਲੈ ਕੇ ਸਾਡੇ ਦਫ਼ਤਰ ਆਇਆਗਾ, ਯੂਨੀਅਨ ਕਾਦੀਆਂ।
ਹਾਂ। ਹਾਂ।
ਉਹਦੇ ਪ੍ਰਧਾਨ ਆਏ ਨੇ ਲੋਕਲ, ਜਿਹੜੇ ਇੱਥੇ ਸਾਡੇ ਹਲਕੇ ਦੇ ਪ੍ਰਧਾਨ ਨੇ, ਸਰ ਜੀ ਸੀਰਾ ਸਿੰਘ ਸੁਖਪੁਰਾ, ਡੋਗਰ ਸਿੰਘ ਸਰਪੰਚ, ਸਾਬਕਾ ਸਰਪੰਚ, ਬਲਾਕ ਸਾਬਕਾ ਬਲਾਕ ਚੇਅਰਮੈਨ, ਵਾਈਸ ਚੇਅਰਮੈਨ, ਉਹ ਵੀ ਹੈ।
ਹੂੰ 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 ਹੂੰ
ਉਹਨਾਂ ਨੂੰ ਕਾਗਜ਼ ਸਾਰੇ ਪੜ੍ਹਾਤੇ। ਮੈਂ ਕੋਈ ਰਿਪੋਰਟ ਨਹੀਂ ਕਰੀ, ਮੈਂ ਤੁਹਾਨੂੰ ਰਿਪੋਰਟਾਂ ਦੀ ਕਾਪੀ ਵੀ ਦੇ ਸਕਦਾ।
ਜੀ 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 ਜੀ, ਚਲੋ ਠੀਕ ਹੈ ਜੀ, ਠੀਕ ਹੈ, ਠੀਕ।
ਇਹ ਜਾਣ ਬੁੱਝ ਕੇ ਮਿਸਗਾਈਡ ਕਰ ਰਿਹਾ ਹੈ ਇਹ।
ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ।